ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਯੂ ਪਾਈਪਿੰਗ ਲਗਾਵਾਂਗੇ, ਠੀਕ ਹੈ। You ਪਾਈਪਿੰਗ, ਲੇਸ ਕੁਛ ਵੀ ਲਗਾਉਣਾ, ਯੂ ਲਗਾਉਣਾ ਪੂਰਾ ਫੋਰ ਸਾਈਡਡ ਹੀ ਵਿਦ ਘੇਰੇ ਨੂੰ, ਚਾਕਾਂ ਨੂੰ, ਠੀਕ ਹੈ। ਪਹਿਲਾਂ ਆਪਾਂ ਘੇਰਾ ਮਿਣ ਕੇ ਕਿ ਜਿੰਨਾ ਆਪਾਂ ਘੇਰਾ ਰੱਖਣਾ, ਇਸ ਤਰ੍ਹਾਂ ਕੱਟ ਲਗਾ ਲੈਣਾ, ਠੀਕ ਆ। ਇਹ ਦੇਖੋ, ਆਪਾਂ 20 ਇੰਚ ਘੇਰਾ ਤਿਆਰ ਕਰਨਾ, 20 ਇੰਚ ਤੇ ਆਪਾਂ ਕੱਟ ਲੈ ਲਿਆ, ਬੈਕ ਵੀ ਫਰੰਟ ਵੀ। ਫਿਰ ਜਿੰਨੀ ਲੈਂਥ ਰੱਖਣੀ ਉਹਦੇ ਤੇ ਵੀ ਸੇਮ ਡਿਟੋ ਆਪਾਂ ਕੱਟ ਲਗਾ ਲੈਣੇ ਆ, ਠੀਕ ਆ। ਮੈਂ ਪਹਿਲਾਂ ਹੀ ਲੈਂਥ ਮਿਣੀ ਹੋਈ ਸੀ, ਸੋ ਮੈਂ ਇੱਕ ਪਾਸੇ ਨੂੰ ਕੱਟ ਲਗਾਏ ਆ, ਦੂਸਰੇ ਪਾਸੇ ਨੂੰ ਮੈਂ ਤੁਹਾਨੂੰ ਕੱਟ ਲਗਾ ਕੇ ਦਿਖਾ ਦਿੰਦੀ ਆ। ਇਹ ਦੇਖੋ, ਲੈਂਥ ਦੇ ਵੀ ਆਪਾਂ ਪਹਿਲਾਂ ਹੀ ਕੱਟ ਲਗਾ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਕੱਟ ਲਗਾ ਲੈਣੇ ਆ। ਰੋਕ ਦੇ। ਹਾਂ, ਸਟਾਰਟ ਕਰਨਾ ਆ, ਲੇਸ ਲਗਾਉਣੀ ਸਟਾਰਟ ਕਰਨੀ। ਇੱਥੇ ਜਿੱਥੇ ਆਪਣੀ ਹਿੱਪ ਦੀ ਲਾਸਟ ਸਿਲਾਈ ਆ, ਉੱਥੋਂ ਇਸ ਤਰ੍ਹਾਂ ਆਪਾਂ ਖੋਲ ਕੇ ਕੱਪੜਾ ਸਿੰਗਲ ਕਰਕੇ ਇੱਕ ਪਾਸੇ ਆਪਾਂ ਲਾਉਣੀ ਸਟਾਰਟ ਕਰ ਦੇਣੀ ਆ ਤੇ ਦੂਸਰੇ ਪਾਸੇ ਤੱਕ ਆਪਾਂ ਲਗਾ ਦੇਣੀ ਆ, ਠੀਕ ਆ। ਦੇਖੋ, ਇਸ ਤਰ੍ਹਾਂ ਥੋੜੀ ਇੱਥੋਂ ਸਿਲਾਈ ਤੋਂ ਥੋੜਾ ਆਪਾਂ ਉੱਪਰ ਰੱਖ ਲੈਣਾ, ਠੀਕ ਆ। ਫਿਰ ਆਪਾਂ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਇਸ ਤਰ੍ਹਾਂ ਆਪਾਂ ਉੱਪਰ ਰੱਖ ਲੈਣਾ, ਠੀਕ ਹੈ। ਉੱਪਰ ਰੱਖ ਕੇ ਆਪਾਂ ਇਹਨੂੰ ਫੋਲਡਿੰਗ 'ਚ ਪੂਰੀ ਮਿਣਤੀ ਲਾਸਟ ਤੱਕ ਹੀ ਦੇਖ ਲੈਣੀ ਹੈ ਕਿ ਅਸੀਂ ਫੋਲਡਿੰਗ ਸਹੀ ਕੀਤੀ ਆ, ਕਿਉਂਕਿ ਬਾਅਦ ਦੇ ਵਿੱਚ ਵਲ ਭੋਂਗ ਆ ਗਿਆ, ਉਹ ਔਖਾ ਆ। ਸਟਾਰਟਿੰਗ 'ਚ ਚੈੱਕ ਕਰ ਲਓ ਕਿ ਆ ਦੇਖੋ, ਇੱਥੋਂ ਐਂਡ ਤੱਕ ਇੱਕੋ ਜਿਹਾ ਹੈ, ਠੀਕ ਆ। ਸਮਝ ਆਈ? ਉਸ ਤੋਂ ਬਾਅਦ ਆਪਾਂ ਮਸ਼ੀਨ ਦੇ ਪੈਰ ਦੇ ਨੀਚੇ ਚੁੱਕ ਕੇ ਪੈਰ ਤੇ ਲੇਸ ਜਿਹੜੀ ਆ ਉਹ ਨੀਚੇ ਦੇ ਲੈਣੀ ਆ, ਠੀਕ ਆ। ਫਿਰ ਆਪਾਂ ਹੌਲੀ ਹੌਲੀ ਮਸ਼ੀਨ ਨੂੰ ਸਟਾਰਟ ਕਰ ਲੈਣਾ, ਠੀਕ ਆ। ਫਿਰ ਆਪਾਂ ਸੇਮ ਇਸ ਤਰ੍ਹਾਂ ਹੀ ਇਹਨੂੰ ਸਟਾਰਟ ਕਰ ਲੈਣਾ। ਆਹ ਦੇਖੋ, ਚਾਕ ਦੇ ਲਾਗੋਂ ਕੱਢ ਕੇ ਜਿੰਨੀ ਆਪਾਂ ਲੇਸ ਦਿਖਾਉਣੀ ਆ ਉਨੇ ਤੇ ਆਪਾਂ ਸਿਲਾਈ ਲਗਾਉਂਦੇ ਆਉਣਾ, ਠੀਕ ਆ। ਇਸ ਤਰ੍ਹਾਂ ਆਪਾਂ ਲਾਸਟ ਤੱਕ ਸਿਲਾਈ ਜਿਹੜੀ ਆ ਉਹ ਲਗਾਉਣੀ ਆ, ਠੀਕ ਆ। ਦੇਖੋ, ਇੱਥੇ ਮੇਨ ਦੇਖਣ ਵਾਲੀ ਗੱਲ ਇਹ ਆ ਕਿ ਜਦੋਂ ਆਪਾਂ ਉੱਪਰੋਂ ਪਾਈਪਿੰਗ ਲਾਉਂਦੇ ਆ, ਨਾਰਮਲ ਵੀ ਇਦਾਂ ਹੀ ਲਾਉਂਦੇ ਆ ਆਪਾਂ, ਹਨਾ, ਸਾਰਿਆਂ ਨੂੰ ਪਤਾ ਆ ਨਾ। ਆ ਦੇਖੋ, ਆਪਣਾ ਆ ਕੱਟ ਆ ਨਾ, ਠੀਕ ਆ। ਕੱਟ ਨੂੰ ਦੇਖੋ ਤੇ ਇਹਨੂੰ ਫੋਲਡਿੰਗ ਇੱਥੇ ਕੱਟ ਤੇ ਤੁਸੀਂ ਮਾਰਕਰ ਨਾਲ ਤੁਸੀਂ ਨਿਸ਼ਾਨੀ ਵੀ ਲਗਾ ਸਕਦੇ ਹੋ। ਮਾਰਕਰ ਫੜਾਇਓ ਮੈਨੂੰ। ਮਾਰਕਰ ਨਾਲ ਤੁਸੀਂ ਨਿਸ਼ਾਨੀ ਇਸ ਤਰ੍ਹਾਂ ਲਾਉਂਦੇ ਆਉਣਾ ਵਾ, ਠੀਕ ਆ। ਹੁਣ ਮੈਂ ਕੱਟ ਤੇ ਉਂਗਲੀ ਰੱਖੀ ਹੋਈ ਸੀ, ਆ ਦੇਖੋ, ਕੱਟ ਤੇ ਮਾਰਕਰ ਕਰ ਲਿਆ। ਮੰਨ ਲਓ ਇੱਥੋਂ ਤੱਕ ਸਿਲਾਈ ਲੈ ਆਉਣੀ ਆ, ਰੋਕ ਦੇਣੀ ਸਿਲਾਈ ਮੁੜ ਕੇ। ਸੂਈ ਨੀਚੇ, ਨੀਚੇ ਸੂਈ ਰੱਖ ਕੇ ਇਹਨੂੰ ਬਾਹਰ ਕੱਢ ਦੇਣਾ ਇਸ ਤਰ੍ਹਾਂ, ਠੀਕ ਆ। ਲੇਸ ਨੂੰ ਬਾਹਰ ਕੱਢਤਾ, ਇਹਨੂੰ ਫੋਲਡਿੰਗ ਕੀਤਾ, ਸਿਲਾਈ ਬਾਹਰ ਕੱਢਤੀ, ਠੀਕ ਆ। ਦੂਰੋਂ, ਠੀਕ ਹੈ। ਆਪਾਂ ਸਿਲਾਈ ਬਾਹਰ ਕੱਢ ਕੇ ਲੇਸ ਇੱਧਰੋਂ ਮੋੜਤੀ, ਬਸ ਇਹਨੂੰ ਐਵੇਂ ਫੋਲਡ ਕੀਤਾ, ਇਹਦੇ ਉੱਪਰ ਰੱਖਤਾ, ਠੀਕ ਹੈ। ਸੀਨ ਨਾਲ ਸੀਨ ਮੈਚ ਕਰ ਦਿਓ, ਠੀਕ ਹੈ। ਸਿਲਾਈ ਇੱਥੋਂ ਫੇਰ ਸਟਾਰਟ ਕਰ ਦਿਓ।
ਠੀਕ ਹੈ। ਇਸ ਤਰ੍ਹਾਂ ਆਪਾਂ ਹੁਣ ਪੂਰੇ ਦੇ ਪੂਰੇ ਘੇਰੇ ਨੂੰ ਲੇਸ ਜਿਹੜੀ ਆ ਲਗਾ ਲੈਣੀ ਆ, ਠੀਕ ਆ। ਲੇਸ ਰੱਖੀ, ਸਿਲਾਈ ਲਗਾਈ, ਬੰਦ ਕਰ ਦਿਓ ਜੀ। ਹੁਣ ਦੇਖੋ ਸੇਮ ਪੁਆਇੰਟ ਉਹੀ ਆ ਗਿਆ ਫੇਰ। ਕੱਟ ਦੇਖਿਆ ਆਪਾਂ, ਪਹਿਲਾਂ ਆਪਾਂ ਚਾਕ ਵਾਲਾ ਕੱਟ ਦੇਖਿਆ ਸੀ, ਹੁਣ ਆਪਾਂ ਐਵੇਂ ਘੇਰੇ ਵਾਲਾ ਕੱਟ ਦੇਖਿਆ। ਕੱਟ ਰੁਕ ਜਾਓ ਹਜੇ ਰੱਖ। ਦੇਖੋ ਕੱਟ ਲੇਸ ਤੇ ਕੱਟ ਰੱਖਿਆ, ਆਪਾਂ ਨਿਸ਼ਾਨੀ ਲਗਾ ਲਈ, ਠੀਕ ਹੈ। ਸੇਮ ਬਸ ਜਿੱਥੇ ਤੱਕ ਕੱਟ ਵਾ ਉੱਥੇ ਤੱਕ ਹੀ ਆਪਾਂ ਸਿਲਾਈ ਜਿਹੜੀ ਆ ਲਗਾਉਣੀ ਆ। ਇੱਥੇ ਆ ਕੇ ਮਸ਼ੀਨ ਰੋਕ ਕੇ ਸੂਈ ਜਿਹੜੀ ਆ ਨੀਚੇ ਖੋਬ ਲੈਣੀ, ਠੀਕ ਆ। ਨੀਚੇ ਹੋਣੀ ਚਾਹੀਦੀ ਸੂਈ ਤਾਂ ਜੋ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਹਾਂ, ਫਿਰ ਸੇਮ ਉਹੀ ਜਿੱਦਾਂ ਉੱਧਰ ਕੀਤਾ ਸੀ ਆਪਾਂ, ਠੀਕ ਆ। ਇੱਥੋਂ ਆਪਾਂ ਬਾਹਰ ਕੱਢਤੀ, ਲੈਸ ਬਾਹਰ ਕੱਢਤੀ, ਸਿਲਾਈ ਆਪਾਂ ਬਾਹਰ ਸਿਲਾਈ ਵੀ ਕਰਤੀ, ਬੰਦ ਕਰ ਦਿਓ, ਠੀਕ ਆ। ਫਿਰ ਉਹੀ ਸੇਮ ਆਪਾਂ ਹੁਣ ਚਾਕ ਨੂੰ ਫੋਲਡ ਕੀਤਾ ਤੇ ਲੇਸ ਦੇ ਉੱਪਰ ਰੱਖਿਆ, ਠੀਕ ਆ, ਬਸ। ਠੀਕ ਹੈ। ਹੁਣ ਇਸ ਤਰ੍ਹਾਂ ਹੀ ਆਪਾਂ ਲਾਸਟ ਤੱਕ ਪਹਿਲਾਂ ਰੱਖ ਲੈਣੀ ਆ। ਇਹ ਨਹੀਂ ਕਿ ਆਪਾਂ ਨਾਲੋਂ ਨਾਲ ਫਿਰ ਆਪਣੇ ਭੁੰਗ ਆ ਜਾਣਗੇ, ਚਾਕ ਸਿੱਧਾ ਨਹੀਂ ਆਊਗਾ। ਜੇ ਤੁਹਾਨੂੰ ਔਖਾ ਲੱਗਦਾ ਆ ਤੁਸੀਂ ਇਹਨੂੰ ਇਹ ਕੀ ਕਰ ਸਕਦੇ ਆ, ਇੱਦਾਂ ਮਾਰਕਰ ਕਰ ਸਕਦੇ ਆ, ਠੀਕ ਆ। ਤੇ ਥੋੜਾ ਮਾਰਕਰ ਕਰ ਲਓ, ਤੁਹਾਨੂੰ ਨਿਸ਼ਾਨੀ ਲੱਗ ਜੇ ਤੇ ਔਖਾ ਨਾ ਲੱਗੇ ਕਿ ਕਿੱਥੇ ਆਉਣੀ ਆ, ਠੀਕ ਆ। ਇੱਦਾਂ ਫੋਲਡ ਕਰਨੀ ਤੇ ਸਿਲਾਈ ਮਾਰਨੀ, ਠੀਕ ਆ। ਹੁਣ ਇੱਥੋਂ ਵੈਸੇ ਵੀ ਚਲੋ ਆਪਾਂ ਯੂ ਵੀ ਬਣਾਉਂਦੇ, ਇੱਥੋਂ ਮੈਂ ਪਾਈਪਿੰਗ ਲਾਉਣੀ ਦੱਸਣੀ ਆ ਕਿ ਤੁਸੀਂ ਕੀ ਕਰਦੇ ਆ ਕਿ ਇੱਥੋਂ ਥੋੜੀ ਇੱਦਾਂ ਦੂਰ ਲੈ ਜਾਂਦੇ, ਦੂਰ ਨਹੀਂ ਕਰਨੀ। ਆਹ ਸਿਲਾਈ ਆ, ਠੀਕ ਆ, ਹਿੱਪ ਦੀ ਸਿਲਾਈ ਆ, ਸਿਲਾਈ ਦੇ ਇੱਦਾਂ ਰੱਖਣੀ ਆ ਬਿਲਕੁਲ ਨਾਲ। ਆਹ ਦੇਖੋ, ਤੇ ਆਹ ਜਿਹੜਾ ਕੱਪੜਾ ਇਹ ਦੂਸਰੇ ਪਾਸੇ ਇਹਦੇ ਇਸ ਕੱਪੜੇ ਤੇ ਸੀਨ ਨਹੀਂ ਜਾਣੀ ਚਾਹੀਦੀ ਆਪਣੀ, ਠੀਕ ਆ। ਠੀਕ ਆ, ਆਹ ਦੇਖੋ ਇਹ ਫੋਲਡਿੰਗ ਬਿਲਕੁਲ ਦੇਖੋ, ਇਹਦੇ ਜਿਹੜੀ ਸਿਲਾਈ ਲੱਗੀ ਨਾ, ਧਿਆਨ ਨਾਲ ਦੇਖੋ ਸਾਰੇ, ਇਹਦੇ ਨਾਲ ਆ ਬਿਲਕੁਲ, ਠੀਕ ਆ। ਫਿਰ ਜਦ ਸਫਾਈ ਆਊਗੀ, ਦੇਖੋ, ਠੀਕ ਆ। ਇਹਨੂੰ ਕੱਪੜੇ ਨੂੰ ਐਵੇਂ ਕਰਕੇ, ਠੀਕ ਹੈ, ਲੇਸ ਜਿੰਨੀ ਆਪਾਂ ਰੱਖਣੀ ਉਨੀ ਉਨੀ ਰੱਖ ਕੇ ਆਪਾਂ ਕੱਟ ਕਰ ਦੇਣੀ ਲੇਸ, ਠੀਕ ਆ। ਇੱਥੋਂ ਦੇਖੋ, ਇੱਥੋਂ ਸਫਾਈ ਲਿਆਉਣੀ ਜ਼ਰੂਰੀ ਆ। ਸੀਨ ਦੇ ਨਾਲ ਨਾਲ ਰੱਖੀ, ਜਿੰਨੀ ਆਪਾਂ ਵਿਖਾਈ ਉਨੀ ਆਪਾਂ ਸੀਨ ਦੇ ਉੱਪਰ ਰੱਖੀ ਆ, ਨੀਚੇ ਵੀ ਉੱਪਰ ਵੀ, ਇਹ ਦੇਖੋ, ਠੀਕ ਆ। ਫਿਰ ਸਿਲਾਈ ਬਾਹਰ ਕੱਢ ਦਿਓ ਇੱਥੋਂ। ਹੁਣ ਦੇਖੋ, ਆ ਵੇਖੋ, ਆਪਣਾ ਕੋਈ ਵੀ ਭੁੰਗ ਨਹੀਂ ਨਾ ਆਇਆ, ਪਿੱਛੇ ਨਹੀਂ ਨਾ ਗਈ, ਬਿਲਕੁਲ ਬਰਾਬਰੀ ਤੇ ਨਾਲ ਨਾਲ ਆਈ ਆ, ਠੀਕ ਆ।
ਠੀਕ ਆ। ਹੁਣ ਦੇਖੋ, ਆ ਵੇਖੋ, ਹੁਣ ਆਪਾਂ ਪਹਿਲਾਂ ਆਪਾਂ ਨੀਚੇ ਨੂੰ ਘੇਰਾ ਫੋਲਡ ਕਰਨਾ, ਜਦੋਂ ਤਰਪਾਈ ਕਰਨੀ ਘੇਰਾ ਪਹਿਲਾਂ ਫੋਲਡ ਕਰਨਾ, ਫਿਰ ਆਪਾਂ ਚਾਕ ਫੋਲਡ ਕਰਨੇ ਆ, ਠੀਕ ਆ। ਬਣ ਗਿਆ ਯੂ ਪਾਈਪਿੰਗ। ਕੋਈ ਡਾਊਟ ਕਿਸੇ ਨੂੰ? ਕਿਸੇ ਨੂੰ ਸਮਝ ਨਾ ਆਈ ਹੋਵੇ? ਘੇਰਾ ਪਹਿਲਾਂ, ਫਿਰ ਚਾਕ ਫੋਲਡ ਕਰਨੇ, ਠੀਕ ਆ। ਲੱਗ ਹੀ ਨਾ ਆਵੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆ ਗਿਆ ਸਾਰਾ ਕੁਝ ਸਹੀ। ਓਕੇ, ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਲਗਾ ਲੈਣੀ ਆ। ਸੋ ਇਸ ਤਰ੍ਹਾਂ ਸਾਡੇ ਕੋਲੋਂ ਸੌਖੇ ਤਰੀਕੇ ਦੇ ਨਾਲ ਕੰਮ ਕਰਨ ਸਿੱਖਣ ਲਈ, ਸਿਲਾਈ ਸਿੱਖਣ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਵੀਡੀਓ ਪੂਰੀਆਂ ਦੇਖੋ, ਫਿਰ ਤੁਹਾਨੂੰ ਪੂਰੀ ਸਮਝ ਆਊਗੀ।